ਮੁੰਡੇ ਨੂੰ ਲਵ-ਮੈਰਿਜ ਕਰਵਾਉਣੀ ਪੈ ਗਈ ਮਹਿੰਗੀ, ਕੁੜੀ ਦੇ ਘਰਦਿਆਂ ਨੇ ਗੁੱਸੇ ਦੇ ਵਿੱਚ ਕਰ ਦਿੱਤਾ ਵੱਡਾ ਕਾਂਡ। ਹੁਣ ਦਾਦੇ ਨੂੰ ਚੱਕ ਲਿਆ ਪੁਲਿਸ ਨੇ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਓਨਾ ਸ਼ੇਅਰ ਕਰ ਦਿਓ। ਪਠਾਨਕੋਟ ਤੋਂ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਿੰਡ ਸ਼ਾਮਲੀ ਦੇ ਵਿੱਚ ਇੱਕ ਘਰ ਨੂੰ ਅਚਾਨਕ ਅੱਗ ਲੱਗ ਗਈ, ਤਾਂ ਜਦੋਂ ਪੁਲਿਸ ਇੱਥੇ ਪਹੁੰਚਦੀ ਹੈ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਇਹ ਪਤਾ ਲੱਗਦਾ ਹੈ ਕਿ ਮੁੰਡੇ ਵੱਲੋਂ ਜੋ ਲਵ-ਮੈਰਿਜ ਕਰਵਾਈ ਗਈ ਹੈ ਤਾਂ ਕੁੜੀ ਦੇ ਘਰਦਿਆਂ ਵੱਲੋਂ ਇਹ ਸਾਰਾ ਕਾਰਨਾਮਾ ਕੀਤਾ ਗਿਆ ਹੈ, ਜਿਸ ਦੇ ਵਿੱਚ ਦਾਦੇ ਦਾ ਮੇਨ ਹੱਥ ਸੀ। ਤਾਂ ਦਾਦੇ ਵੱਲੋਂ ਮੁੰਡੇ ਦਾ ਘਰ ਫੂਕ ਦਿੱਤਾ ਜਾਂਦਾ ਹੈ। ਤਾਂ ਤੁਸੀਂ ਦੇਖੋ, ਸਾਰਾ ਘਰ ਸੜ ਕੇ ਸਵਾਹ ਹੋ ਚੁੱਕਿਆ ਹੈ। ਹੁਣ ਪੁਲਿਸ ਨੇ ਕਾਰਵਾਈ ਕਰ ਦਿੱਤੀ ਹੈ, ਕੁੜੀ ਦੇ ਦਾਦੇ ਨੂੰ ਗ੍ਰਿਫਤਾਰ ਕਰ ਲਿਆ ਹੈ। ਸੋ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਮੁੰਡੇ ਨੂੰ ਲਵ-ਮੈਰਿਜ ਕਰਵਾਉਣੀ ਇੰਨੀ ਜ਼ਿਆਦਾ ਮਹਿੰਗੀ।
ਇਹ ਪਿੰਡ ਸ਼ਾਮਲਾ ਵਿਖੇ ਕੱਲ ਸਾਨੂੰ ਚੌਂਕੀ ਘਰੋਟੇ ਇਨਫੋਰਮੇਸ਼ਨ ਆਈ ਸੀ ਕਰੀਬ 5:30 ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ, ਤੇ ਪੁਲਿਸ ਨੇ ਪਿੰਡ ਦੇ ਸਰਪੰਚ ਉਹਨਾਂ ਦਾ ਨਾਲ ਲੈ ਕੇ ਤੇ ਆਪਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ। ਇਹ ਬੜਾ ਸ਼ਲਾਘਾਯੋਗ ਕੰਮ ਸੀਗਾ ਕਿ ਪੁਲਿਸ ਨੇ ਆਪ ਅੱਗੇ ਹੋ ਕੇ ਪਾਣੀ ਢੋ ਢੋ ਕੇ ਉਹ ਅੱਗ ਬੁਝਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਗਿਆ, ਕਿਉਂਕਿ ਅੱਗ ਇੱਕ